ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਤੁਸੀਂ ਦੇਖ ਰਹੇ ਹੋ now India Punjabi, ਮੈਂ ਹਾਂ ਮਿੱਕੀ ਜੈਕਰ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਬਾਰਾਂ ਦੇਸ਼ਾਂ ਦੇ ਲੋਕਾਂ ਨੂੰ ਅਮਰੀਕਾ ਜਾਣ ਤੇ ਬੈਨ ਲੱਗ ਚੁੱਕਿਆ। ਜੀ ਹਾਂ, ਦੱਸ ਦਈਏ ਕਿ ਜੇਕਰ ਤੁਸੀਂ ਵੀ ਅਮਰੀਕਾ ਜਾਣਾ ਚਾਹੁੰਦੇ ਹੋ, ਕੀ ਤੁਹਾਡੇ ਦੇਸ਼ ਦਾ ਵੀ ਨਾਮ ਇਸ ਲਿਸਟ ਦੇ ਵਿੱਚ ਸ਼ਾਮਲ ਤਾਂ ਨਹੀਂ ਹੈ? ਧਿਆਨ ਨਾਲ ਇਹ ਖਬਰ ਸੁਣ ਲਓ, ਕਿਉਂਕਿ ਜੇਕਰ ਅਮਰੀਕਾ ਜਾਣਾ ਚਾਹੁੰਦੇ ਹੋ ਤਾਂ ਤੁਹਾਡੇ ਸੁਪਨੇ ਜਿਹੜੇ ਨੇ ਟੁੱਟ ਸਕਦੇ ਨੇ, ਕਿਉਂਕਿ ਬਾਰਾਂ ਦੇਸ਼ਾਂ ਦੇ ਉੱਤੇ ਜਿਹੜੇ ਲੋਕ ਨੇ ਉਹਨਾਂ ਦਾ ਜਾਣਾ ਬੈਨ ਕਰ ਦਿੱਤਾ ਗਿਆ ਹੈ ਅਮਰੀਕਾ ਦੇ ਵਿੱਚ। ਅਮਰੀਕਾ ਦੇ ਵਿੱਚ ਇਹਨਾਂ ਬਾਰਾਂ ਦੇਸ਼ਾਂ ਦੇ ਲੋਕ ਨਹੀਂ ਜਾ ਸਕਦੇ, ਪਾਬੰਦੀ ਲਗਾ ਦਿੱਤੀ ਗਈ ਹੈ। ਬੇਹੱਦ ਵੱਡੀ ਖਬਰ ਹੈ। ਦੱਸ ਦਈਏ ਕਿ ਟਰੰਪ ਦੇ ਵਾਪਸ ਆਉਂਦੇ ਸਾਰ ਹੀ ਇੱਕ ਵਾਰ ਫਿਰ ਤੋਂ ਵਿਦੇਸ਼ ਨੀਤੀ ਜਿਹੜੀ ਹੈ ਸਖਤ ਹੁੰਦੀ ਜਾ ਰਹੀ ਹੈ ਤੇ ਹੁਣ ਇਹਨਾਂ ਬਾਰਾਂ ਦੇਸ਼ਾਂ ਦੇ ਲੋਕ ਅਮਰੀਕਾ ਦੇ ਵਿੱਚ ਕਦਮ ਨਹੀਂ ਰੱਖ ਸਕਦੇ। ਬੇਹੱਦ ਵੱਡਾ ਐਲਾਨ ਹੈ। ਜੇਕਰ ਤੁਸੀਂ ਵੀ ਕਿਤੇ ਅਮਰੀਕਾ ਜਾਣ ਬਾਰੇ ਸੋਚ ਰਹੇ ਹੋ ਤਾਂ ਇਹ ਖਬਰ ਤੁਹਾਡੇ ਲਈ ਵੀ ਹੈ, ਕਿਉਂਕਿ ਖਾਸ ਤੌਰ ਤੇ ਭਾਰਤ ਦਾ ਨਾਮ ਤਾਂ ਨਹੀਂ ਇਸ ਦੇ ਵਿੱਚ ਸ਼ਾਮਲ ਹੈ। ਧਿਆਨ ਨਾਲ ਖਬਰ ਸੁਣ ਲਓ, ਕਿਉਂਕਿ ਵੱਡੇ ਸੁਪਨੇ ਲੈ ਕੇ ਲੋਕ ਅਮਰੀਕਾ ਵਰਗੇ ਦੇਸ਼ ਜਾਂਦੇ ਨੇ, ਪਰ ਅਮਰੀਕਾ ਜਾਣ ਦਾ ਇਹ ਸੁਪਨਾ ਤੁਹਾਡਾ ਪੂਰਾ ਹੋਵੇਗਾ ਕਿ ਨਹੀਂ, ਇਸ ਦੀ ਜਾਣਕਾਰੀ ਤੁਹਾਨੂੰ ਦੱਸ ਦਿੰਦੇ ਆ। ਦੱਸ ਦਈਏ ਕਿ ਡੋਨਲਡ ਟਰੰਪ ਦੀ ਵਾਪਸੀ ਦੇ ਨਾਲ ਹੀ ਅਮਰੀਕਾ ਦੀ ਇਮੀਗ੍ਰੇਸ਼ਨ ਨੀਤੀ ਮੁੜ ਸਖਤ ਹੋ ਚੁੱਕੀ ਹੈ ਤੇ ਇਸ ਲਈ ਇਸ ਲੜੀ ਦੇ ਤਹਿਤ ਟਰੰਪ ਵੱਲੋਂ ਬੈਕ ਟੂ ਬੈਕ ਫਰਮਾਨ ਸੁਣਾਏ ਜਾ ਰਹੇ ਨੇ। ਨਵੇਂ ਫੈਸਲੇ ਹੇਠ ਟਰੰਪ ਪ੍ਰਸ਼ਾਸਨ ਨੇ ਬਾਰਾਂ ਦੇਸ਼ਾਂ ਦੇ ਨਾਗਰਿਕਾਂ ਤੇ ਅਮਰੀਕਾ ਦੇ ਵਿੱਚ ਦਾਖਲ ਉੱਤੇ ਪੂਰਨ ਪਾਬੰਦੀ ਲਗਾਏ ਦਾ ਲਗਾਉਣ ਦਾ ਐਲਾਨ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਸੱਤ ਹੋਰ ਦੇਸ਼ ਤੇ ਅੰਸ਼ਕ ਰੋਕ ਲਗਾ ਦਿੱਤੀ ਗਈ ਹੈ, ਜਾਣੀ ਕਿ ਇਹਨਾਂ ਬਾਰਾਂ ਦੇਸ਼ਾਂ ਦੇ ਨਾਗਰਿਕ ਅਮਰੀਕਾ ਦੇ ਵਿੱਚ ਨਹੀਂ ਜਾ ਸਕਦੇ, ਪਾਬੰਦੀ ਲਗਾ ਦਿੱਤੀ ਗਈ ਹੈ ਤੇ ਸੱਤ ਹੋਰ ਦੇਸ਼ਾਂ ਤੇ ਅੰਸ਼ਕ ਰੋਕ ਲਗਾਈ ਗਈ ਹੈ, ਜੋ ਕਿ ਅਮਰੀਕਾ ਦੀ ਯਾਤਰਾ ਕਰਨ ਦੇ ਇੱਛੁਕ ਹਜ਼ਾਰਾਂ ਲੋਕਾਂ ਲਈ ਵੱਡਾ ਝਟਕਾ ਸਾਬਿਤ ਹੋ ਸਕਦਾ ਹੈ। ਇਹ ਪਾਬੰਦੀਆਂ ਅਮਰੀਕਾ ਦੀ ਅੰਦਰੂਨੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਲਗਾਈਆਂ ਗਈਆਂ ਨੇ। ਟਰੰਪ ਪ੍ਰਸ਼ਾਸਨ ਨੇ ਇਹ ਜਾਣਕਾਰੀ ਅਧਿਕਾਰਿਤ ਤੌਰ ਤੇ ਸਾਂਝੀ ਕੀਤੀ ਹੈ। ਇਹ ਨਵਾਂ ਸੋਮਵਾਰ ਤੋਂ ਨਿਯਮ ਜਿਹੜਾ ਲਾਗੂ ਹੋ ਚੁੱਕਿਆ ਹੈ, ਜਾਣੀ ਕਿ ਅੱਜ ਤੋਂ ਨੌਂ ਜੂਨ ਤੋਂ ਇਹਨਾਂ ਬਾਰਾਂ ਦੇਸ਼ਾਂ ਦੇ ਜਿਹੜੀ ਲਿਸਟ ਜਾਰੀ ਕੀਤੀ ਗਈ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਇਹਨਾਂ ਦੇਸ਼ਾਂ ਦੇ ਲੋਕ ਜਿਹੜੇ ਅਮਰੀਕਾ ਦੇ ਵਿੱਚ ਨਹੀਂ ਜਾ ਸਕਦੇ। ਦੱਸ ਦਈਏ ਕਿ ਬਾਰਾਂ ਦੇਸ਼ਾਂ ਦੇ ਨਾਗਰਿਕ ਉੱਤੇ ਪੂਰੀ ਤਰ੍ਹਾਂ ਦਾਖਲੇ ਦੀ ਪਾਬੰਦੀ ਲਗਾ ਦਿੱਤੀ ਗਈ ਹੈ। ਟਰੰਪ ਸਰਕਾਰ ਦੀ ਘੋਸ਼ਣਾ ਮੁਤਾਬਕ ਅਫਗਾਨਿਸਤਾਨ, ਮਿਆਂਮਾਰ, ਚਾਡ, ਕਾਂਗੋ ਗਣਰਾਜ, Equatorial Guinea, Eritrea, Haiti, Iran, Libya, Somalia, Sudan ਅਤੇ ਯਮਨ ਦੇ ਨਾਗਰਿਕਾਂ ਦੇ ਅਮਰੀਕਾ ਦੇ ਵਿੱਚ ਦਾਖਲੇ ਤੇ ਪੂਰੀ ਪਾਬੰਦੀ ਲਗਾ ਦਿੱਤੀ ਗਈ ਹੈ। ਤਾਂ ਜੇਕਰ ਤੁਸੀਂ ਵੀ ਇਸ ਦੇਸ਼ ਤੋਂ ਬਿਲੋਂਗ ਕਰਦੇ ਹੋ, ਇਹਨਾਂ ਬਾਰਾਂ ਦੇਸ਼ਾਂ ਦੇ ਲੋਕ ਹੋ, ਤਾਂ ਤੁਹਾਡੀ ਪਾਬੰਦੀ ਜਿਹੜੀ ਹੈ ਲੱਗੀ ਹੋਈ ਹੈ ਤੁਹਾਡੇ ਤੇ, ਤੁਸੀਂ ਅਮਰੀਕਾ ਦੇ ਵਿੱਚ ਨਹੀਂ ਜਾ ਸਕਦੇ। ਅਮਰੀਕਾ ਜਾਣ ਦਾ ਸੁਪਨਾ ਇਹਨਾਂ ਬਾਰਾਂ ਦੇਸ਼ਾਂ ਦੇ ਲੋਕਾਂ ਦੇ ਲਈ ਟੁੱਟ ਚੁੱਕਿਆ ਹੈ, ਸੁਪਨਾ ਸੁਪਨਾ ਹੀ ਰਹਿ ਜਾਵੇਗਾ। ਤੇ ਦੱਸਦੇ ਕਿ ਇਹਨਾਂ ਸੱਤ ਦੇਸ਼ ਜਿਹੜੇ ਹੋਰ ਜਿਹੜੇ ਸੱਤ ਦੇਸ਼ਾਂ ਦੇ ਨਾਮ ਦੱਸੇ ਗਏ ਨੇ, ਉਹ ਅੰਸ਼ਿਕ ਪਾਬੰਦੀਆਂ ਨੇ, ਵੀਜ਼ਾ ਨਿਯਮਾਂ ਦੇ ਵਿੱਚ ਸਖਤੀ ਕੀਤੀ ਗਈ ਹੈ। ਉਹ ਕੀ ਨੇ, ਉਹ ਵੀ ਜਾਣਕਾਰੀ ਦੇ ਦਿੰਦੇ ਆ ਕਿ ਇਹਨਾਂ ਦੇਸ਼ਾਂ ਦੇ ਨਾਗਰਿਕ ਅਮਰੀਕਾ ਆ ਜਾਣਗੇ, ਪਰ ਹੁਣ ਉਹਨਾਂ ਦੇ ਵੀਜ਼ਾ ਦੀਆਂ ਸ਼ਰਤਾਂ ਵਿੱਚ ਕੜੀ ਸਖਤੀ ਕਰ ਦਿੱਤੀ ਗਈ ਹੈ। ਉਹਨਾਂ ਦਾ ਅਮਰੀਕਾ ਦੇ ਵਿੱਚ ਰੁਕਣ ਦਾ ਸਮਾਂ ਸੀਮਿਤ ਕਰ ਦਿੱਤਾ ਗਿਆ ਅਤੇ B one, B two ਐਫ, ਐਮ ਅਤੇ ਜੇ ਵੀਜ਼ਾ ਸ਼੍ਰੇਣੀਆਂ ਤੇ ਕੜਾ ਨਿਯੰਤਰਣ ਲਾਗੂ ਕੀਤਾ ਗਿਆ ਹੈ। ਤਾਂ ਇਹ ਸੱਤ ਦੇਸ਼ਾਂ ਦੇ ਨਾਮ ਨੇ Burundi, Cuba, Laos, Sierra Leone, Togo, Turkmenistan ਤੇ ਵੈਨੇਜ਼ੁਏਲਾ। ਨਵੇਂ ਦਿਸ਼ਾ ਨਿਰਦੇਸ਼ਾਂ ਅਨੁਸਾਰ ਇਹਨਾਂ ਦੇਸ਼ਾਂ ਦੇ ਨਾਗਰਿਕਾਂ ਲਈ ਵੀਜ਼ਾ ਮਿਲਣਾ ਮੁਸ਼ਕਲ ਮੁਸ਼ਕਲ ਹੋ ਚੁੱਕਾ ਹੈ ਅਤੇ ਜੇ ਵੀ ਮਿਲੇ ਤਾਂ ਵੀ ਲੰਮੇ ਸਮੇਂ ਤੱਕ ਅਮਰੀਕਾ ਦੇ ਵਿੱਚ ਰਹਿਣਾ ਸੰਭਵ ਨਹੀਂ ਰਹੇਗਾ। ਤਾਂ ਇਹ ਜਿਹੜੇ ਉਹ ਦੇਸ਼ ਨੇ ਸੱਤ ਜਿਨ੍ਹਾਂ ਦੇ ਲੋਕਾਂ ਨੂੰ ਵੀਜ਼ਾ ਮਿਲਣਾ ਥੋੜਾ ਮੁਸ਼ਕਲ ਹੋ ਚੁੱਕਿਆ ਹੈ ਤੇ ਸੀਮਾ ਜਿਹੜੀ ਹੈ ਉਹ ਨਿਰਧਾਰਿਤ ਕਰ ਦਿੱਤੀ ਗਈ ਕਿ ਲਿਮਿਟਿਡ ਸਮੇਂ ਦੇ ਲਈ ਉਹ ਅਮਰੀਕਾ ਦੇ ਵਿੱਚ ਰਹਿ ਸਕਦੇ ਨੇ, ਪਰ ਜਿਹੜੇ ਉੱਪਰ ਜਿਹੜੇ ਬਾਰਾਂ ਨਾਮ ਲਏ ਗਏ ਨੇ ਉਹ ਦੇਸ਼ ਦੇ ਬਿਲਕੁਲ ਵੀ ਲੋਕ ਜਿਹੜੇ ਨੇ ਅਮਰੀਕਾ ਦੇ ਵਿੱਚ ਨਹੀਂ ਜਾ ਸਕਦੇ। ਇਹ ਪਾਬੰਦੀਆਂ ਦੱਸ ਦਈਏ ਕਿ ਕਿਵੇਂ ਲਾਗੂ ਕੀਤੀਆਂ ਜਾਣਗੀਆਂ। ਅਮਰੀਕਾ ਪ੍ਰਸ਼ਾਸਨ ਨੇ ਪਾਬੰਦੀਆਂ ਲਾਗੂ ਹੋਣ ਤੋਂ ਪਹਿਲਾਂ ਸੰਬੰਧਿਤ ਦੇਸ਼ਾਂ ਦੀਆਂ ਸਰਕਾਰਾਂ ਤੇ ਉੱਥੇ ਮੌਜੂਦ ਅਮਰੀਕੀ ਦੂਤਾਵਾਸਾਂ ਨੂੰ ਸੂਚਿਤ ਕਰ ਦਿੱਤਾ ਹੈ ਕਿ ਏਅਰਲਾਈਨਾਂ ਨੂੰ ਹੁਕਮ ਦਿੱਤੇ ਗਏ ਨੇ ਕਿ ਇਹਨਾਂ ਦੇਸ਼ਾਂ ਦੇ ਨਾਗਰਿਕਾਂ ਨੂੰ ਅਮਰੀਕਾ ਦੀਆਂ ਉਡਾਨਾਂ ਵਿੱਚ ਬੋਰਡਿੰਗ ਦੀ ਆਗਿਆ ਨਾ ਦੇਣ, ਜਾਣੀ ਕਿ ਉਹਨਾਂ ਜਹਾਜ਼ਾਂ ਦੇ ਵਿੱਚ ਚੜ੍ਹਨ ਦੀ ਅਨੁਮਤੀ ਨਾ ਦਿੱਤੀ ਜਾਵੇ। ਇਸ ਦੇ ਬਾਵਜੂਦ ਜੇ ਕੋਈ ਵਿਅਕਤੀ ਕਿਸੇ ਤਰੀਕੇ ਨਾਲ ਅਮਰੀਕਾ ਪਹੁੰਚ ਜਾਂਦਾ ਹੈ ਤਾਂ ਏਅਰਪੋਰਟ, ਸਰਹੱਦ ਅਤੇ ਇਮੀਗ੍ਰੇਸ਼ਨ ਚੌਕ ਚੈੱਕ ਪੁਆਇੰਟਾਂ ਦੇ ਉੱਤੇ ਉਸ ਨੂੰ ਹਿਰਾਸਤ ਵਿੱਚ ਲੈ ਕੇ ਤਿਆਰੀ ਕੀਤੀ ਗਈ ਤੇ ਉਸ ਤੋਂ ਬਾਅਦ ਉਹਨੂੰ ਹਿਰਾਸਤ ਵਿੱਚ ਲੈ ਲਿਆ ਜਾਵੇਗਾ। ਤਾਂ ਸਾਰੇ ਚੈੱਕ ਪੋਸਟਾਂ ਜਿਹੜੀਆਂ ਨੇ ਉਹ ਮੁਸਤੈਦ ਕਰ ਦਿੱਤੀਆਂ ਗਈਆਂ ਨੇ। ਇਹ ਪਾਬੰਦੀਆਂ ਪਹਿਲਾਂ ਵੀ ਲਗਾਈਆਂ ਜਾ ਚੁੱਕੀਆਂ ਨੇ ਤੇ ਪਹਿਲੀ ਵਾਰ ਨਹੀਂ ਹੈ ਕਿ ਅਮਰੀਕਾ ਨੇ ਯਾਤਰਾ ਉੱਤੇ ਪਾਬੰਦੀ ਲਗਾਈ ਹੋਵੇ। ਟਰੰਪ ਦੇ ਪਹਿਲੇ ਕਾਰਜਕਾਲ ਦੌਰਾਨ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਸੱਤ ਮੁਸਲਿਮ ਅਧਿਕ ਸੰਖਿਆ ਵਾਲੇ ਦੇਸ਼ਾਂ ਉੱਤੇ ਬੈਨ ਲਗਾਇਆ ਗਿਆ ਸੀ, ਜਿਨ੍ਹਾਂ ਦੇ ਵਿੱਚ Iran, Yemen, Syria, Somalia, Iraq, Sudan ਅਤੇ ਲੀਬੀਆ ਸ਼ਾਮਲ ਸਨ। ਤੇ ਹਾਲਾਂਕਿ ਉਸ ਵੇਲੇ ਵਿਸ਼ਵ ਪੱਧਰੀ ਆਲੋਚਨਾ ਅਤੇ ਕਾਨੂੰਨੀ ਚੁਣੌਤੀਆਂ ਕਾਰਨ ਕੁਝ ਦੇਸ਼ਾਂ ਲਈ ਪਾਬੰਦੀਆਂ ਵਿੱਚ ਢਿੱਲ ਵੀ ਦਿੱਤੀ ਗਈ ਸੀ।